ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਇੱਕ ਸੀਟ ਸੀ ਜਿਹੜੀ ਉਹ ਕਾਂਗਰਸ ਲਵੇ ਬਚੀ, ਪਰ ਉਹ ਵੀ ਹੁਣ ਕਹਿੰਦੇ ਜਾਂਦੀ ਦਿਖਾਈ ਦੇ ਰਹੀ ਹੈ। ਕਿਸ ਤਰ੍ਹਾਂ ਦੇਖ ਰਹੇ ਹੋ?
ਅ, ਬਿਲਕੁਲ ਜੀ, ਜਿਹੜੀ ਬਾਈ ਇਲੈਕਸ਼ਨ ਆ ਅੱਜ ਉਹਦੇ ਰਿਜ਼ਲਟ ਆ ਰਹੇ ਨੇ ਔਰ ਗਿੱਦੜਬਾਹਾ ਤੋਂ ਅ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੇ ਆ ਸਾਡੇ ਭੈਣ, ਤੇ ਪਰ ਵੱਡੇ ਫਰਕ ਦੇ ਨਾਲ ਉਹ ਪਿੱਛੇ ਚੱਲ ਰਿਹਾ। ਆਮ ਆਦਮੀ ਪਾਰਟੀ ਜਿਹੜੀ ਹੈ, ਡਿੰਪੀ ਢਿੱਲੋਂ ਸਾਹਿਬ ਉਹ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਨੂੰ ਮੁਬਾਰਕਬਾਦ ਹੈ ਇਸ ਗੱਲ ਦੀ। ਔਰ ਇਸੇ ਤਰੀਕੇ ਨਾਲ ਚੱਬੇਵਾਲ ਤੋਂ ਇਸ਼ਾਂਕ ਚੱਬੇਵਾਲ, ਜਿਹੜਾ ਸਾਡਾ ਅ, ਭਰਾ ਬਹੁਤ ਯੰਗ ਹੈ ਜੀ ਔਰ
ਐਮਐਲਏ ਸਾਹਿਬ ਹੈ, ਕਿਤੇ ਨਾ ਲੱਗਦਾ ਨਹੀਂ ਜਦੋਂ ਪੰਜਾਬ ਦੀ ਪ੍ਰਧਾਨ, ਜਿਹੜਾ ਪੰਜਾਬ ਦਾ ਪ੍ਰਧਾਨ ਆ ਰਾਜਾ ਵੜਿੰਗ ਨੇ ਕਾਂਗਰਸ ਦੇ, ਜੇ ਉਹਨਾਂ ਦੀ ਧਰਮ ਪਤਨੀ ਹਾਰ ਜਾਂਦੀ ਹੈ, ਉਹਨਾਂ ਦੀ ਕੁਰਸੀ ਨੂੰ ਵੀ ਕਿਤੇ ਨਾ ਕਿਤੇ ਖਤਰਾ ਤਾਂ ਪਊਗਾ ਨਾ ਪ੍ਰਧਾਨਗੀ ਦੀ ਕੁਰਸੀ, ਜਿਸ ਤਰ੍ਹਾਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ ਅਮਨ ਅਰੋੜੇ ਨੂੰ ਦਿੱਤੀ ਗਈ ਲੈ ਕੇ ਪੰਜਾਬ।
ਦੇਖੋ, ਇਹ 'ਚ ਕੋਈ ਦੋ ਰਾਵਾਂ ਨਹੀਂ, ਜਿਹੜਾ ਪ- ਪਾਰਟੀ ਦਾ ਪ੍ਰਧਾਨ ਹੁੰਦਾ ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਔਰ ਉਹਨਾਂ ਦਾ ਆਪਣਾ ਚੋਣ ਹਾਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਸਵਾਲੀਆ ਨਿਸ਼ਾਨ ਹੁੰਦਾ, ਤੇ ਰਾਜਾ ਵੜਿੰਗ ਹੋਰਾਂ ਤੇ ਇਸ ਗੱਲ ਦਾ ਜ਼ਰੂਰ ਅਸਰ ਪਏਗਾ। ਪਰ
ਨਤੀਜੇ ਨੇ ਜਿਹੜੇ ਆ ਰਹੇ ਨੇ, ਭਾਵੇਂ ਕਿ ਪੰਜਾਬ ਦੀਆਂ ਦੋ ਹਜ਼ਾਰ ਬਾਈ ਦੇ ਵਿੱਚ ਮਾਲਵਾ ਦੀਆਂ ਸੀਟਾਂ ਤੇ ਵੱਡੀ ਜਿੱਤ ਤੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ, ਬਾਹਠ ਸੀਟਾਂ ਤੀਆਂ ਮਾਲਵੇ ਦੀਆਂ ਇੱਕ ਸੀਟ ਤੀ ਜਿਹੜੀ ਕਾਂਗਰਸ ਦੇ ਹੱਥ ਗਈ ਸੀ, ਪਰ ਉਹ ਵੀ ਕਿਤੇ ਨਾ ਕਿਤੇ ਕਹਿੰਦੇ ਹੁਣ ਕਾਂਗਰਸ ਦੇ ਹੱਥੋਂ ਜਾਂਦੀ ਨਜ਼ਰ ਆ ਰਹੀ ਆ। ਨਾਭਾ ਦੇ ਵਿਧਾਇਕ ਨਾਲ ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਮਾਲਵੇ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਇੱਕ ਸੀਟ ਸੀ ਜਿਹੜੀ ਉਹ ਕਾਂਗਰਸ ਲਵੇ ਬਚੀ, ਪਰ ਉਹ ਵੀ ਹੁਣ ਕਹਿੰਦੇ ਜਾਂਦੀ ਦਿਖਾਈ ਦੇ ਰਹੀ ਹੈ। ਕਿਸ ਤਰ੍ਹਾਂ ਦੇਖ ਰਹੇ ਹੋ?
ਅ, ਬਿਲਕੁਲ ਜੀ, ਜਿਹੜੀ ਬਾਈ ਇਲੈਕਸ਼ਨ ਆ ਅੱਜ ਉਹਦੇ ਰਿਜ਼ਲਟ ਆ ਰਹੇ ਨੇ ਔਰ ਗਿੱਦੜਬਾਹਾ ਤੋਂ ਅ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੇ ਆ ਸਾਡੇ ਭੈਣ, ਤੇ ਪਰ ਵੱਡੇ ਫਰਕ ਦੇ ਨਾਲ ਉਹ ਪਿੱਛੇ ਚੱਲ ਰਿਹਾ। ਆਮ ਆਦਮੀ ਪਾਰਟੀ ਜਿਹੜੀ ਹੈ, ਡਿੰਪੀ ਢਿੱਲੋਂ ਸਾਹਿਬ ਉਹ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਨੂੰ ਮੁਬਾਰਕਬਾਦ ਹੈ ਇਸ ਗੱਲ ਦੀ। ਔਰ ਇਸੇ ਤਰੀਕੇ ਨਾਲ ਚੱਬੇਵਾਲ ਤੋਂ ਇਸ਼ਾਂਕ ਚੱਬੇਵਾਲ, ਜਿਹੜਾ ਸਾਡਾ ਅ, ਭਰਾ ਬਹੁਤ ਯੰਗ ਹੈ ਜੀ ਔਰ ਉਹਨਾਂ ਦੇ ਫਾਦਰ ਸਾਹਿਬ ਮੈਂਬਰ ਪਾਰਲੀਮੈਂਟ ਵੀ ਨੇ, ਤੇ ਉਹ ਵੀ ਅੱਗੇ ਚੱਲ ਰਹੇ ਨੇ। ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਬਰਨਾਲੇ ਤੋਂ ਥੋੜਾ ਬਹੁਤਾ ਫਰਕ ਹੈ, ਉਮੀਦ ਕਰਦੇ ਹਾਂ ਉਹ ਵੀ ਕਵਰ ਹੋ ਕੇ ਆਮ ਆਦਮੀ ਪਾਰਟੀ ਨੂੰ ਕਵਰ ਕਰ ਲੂਗੀ। ਸੋ ਸਾਰੇ ਮੁਬਾਰਕਬਾਦ ਆ ਸਾਰਿਆਂ ਨੂੰ। ਔਰ ਇਹ ਢਾਈ ਸਾਲ ਦੀ ਕਾਰਜਕਾਰੀ ਦੇ ਉੱਪਰ ਇੱਕ ਮੋਹਰ ਵੀ ਹੈ ਜੀ, ਤੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਹੁੰਦੀਆਂ, ਉੱਤੇ ਵੀ ਧਿਆਨ ਦੇਵਾਂਗੇ। ਔਰ ਜਿਹੜੇ ਨਵੇਂ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਆਉਣਗੇ, ਡਿੰਪੀ ਢਿੱਲੋਂ ਜੀ ਸਾਡੇ ਰੰਧਾਵਾ ਸਾਹਿਬ ਡੇਰਾ ਬਾਬਾ ਨਾਨਕ ਤੋਂ, ਇਸ਼ਾਂਕ ਚੱਬੇਵਾਲ ਚੱਬੇਵਾਲ ਤੋਂ ਔਰ ਹਰਿੰਦਰ ਧਾਰੀਵਾਲ ਅ, ਜਿਹੜੇ ਨੇ ਬਰਨਾਲੇ ਤੋਂ, ਸਭ ਨੂੰ ਮੁਬਾਰਕਾਂ ਬਹੁਤ ਬਹੁਤ। ਹਾਂ, ਜੇ ਕਿਤੇ ਹਾਰ ਜਿੱਤ ਬਣੀ ਹੋਈ ਹੈ, ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜੀ, ਤਾਂ ਉਹਦੇ ਤੇ ਦੁਬਾਰਾ ਘੋਖ ਕਰਕੇ, ਉੱਤੇ ਵਿਚਾਰ ਕਰਕੇ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ ਜੀ।
ਐਮਐਲਏ ਸਾਹਿਬ ਹੈ, ਕਿਤੇ ਨਾ ਲੱਗਦਾ ਨਹੀਂ ਜਦੋਂ ਪੰਜਾਬ ਦੀ ਪ੍ਰਧਾਨ, ਜਿਹੜਾ ਪੰਜਾਬ ਦਾ ਪ੍ਰਧਾਨ ਆ ਰਾਜਾ ਵੜਿੰਗ ਨੇ ਕਾਂਗਰਸ ਦੇ, ਜੇ ਉਹਨਾਂ ਦੀ ਧਰਮ ਪਤਨੀ ਹਾਰ ਜਾਂਦੀ ਹੈ, ਉਹਨਾਂ ਦੀ ਕੁਰਸੀ ਨੂੰ ਵੀ ਕਿਤੇ ਨਾ ਕਿਤੇ ਖਤਰਾ ਤਾਂ ਪਊਗਾ ਨਾ ਪ੍ਰਧਾਨਗੀ ਦੀ ਕੁਰਸੀ, ਜਿਸ ਤਰ੍ਹਾਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ ਅਮਨ ਅਰੋੜੇ ਨੂੰ ਦਿੱਤੀ ਗਈ ਲੈ ਕੇ ਪੰਜਾਬ।
ਦੇਖੋ, ਇਹ 'ਚ ਕੋਈ ਦੋ ਰਾਵਾਂ ਨਹੀਂ, ਜਿਹੜਾ ਪ- ਪਾਰਟੀ ਦਾ ਪ੍ਰਧਾਨ ਹੁੰਦਾ ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਔਰ ਉਹਨਾਂ ਦਾ ਆਪਣਾ ਚੋਣ ਹਾਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਸਵਾਲੀਆ ਨਿਸ਼ਾਨ ਹੁੰਦਾ, ਤੇ ਰਾਜਾ ਵੜਿੰਗ ਹੋਰਾਂ ਤੇ ਇਸ ਗੱਲ ਦਾ ਜ਼ਰੂਰ ਅਸਰ ਪਏਗਾ। ਪਰ ਜਿਹੜਾ ਟਰੈਕ ਰਿਕਾਰਡ ਇਹ ਦੱਸਦਾ ਕਿ ਤਿੰਨ ਵਾਰ ਰਾਜਾ ਵੜਿੰਗ ਨੂੰ ਗਿੱਦੜਬਾਹਾ ਤੋਂ ਐਮਐਲਏ ਚੁਣਿਆ ਔਰ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਰਾਜਾ ਵੜਿੰਗ ਜੀ ਗਿੱਦੜਬਾਹੇ ਨੂੰ ਛੱਡ ਕੇ ਲੁਧਿਆਣੇ ਪਹੁੰਚ ਗਏ, ਭਾਵੇਂ ਬੇਸ਼ੱਕ ਮੈਂਬਰ ਪਾਰਲੀਮੈਂਟ ਬਣ ਗਏ, ਤੇ ਫਿਰ ਦੁਬਾਰਾ ਆ ਕੇ ਕਹਿੰਦੇ ਜੀ ਹੁਣ ਮੇਰੀ ਘਰਵਾਲੀ ਨੂੰ ਤੁਸੀਂ ਮੌਕਾ ਦਿਓ ਜੀ, ਵੀ ਇਹਨਾਂ ਨੂੰ ਐਮਐਲਏ ਤੁਸੀਂ ਬਣਾ ਦਿਓ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਗੱਲ ਦੀ ਨਾਰਾਜ਼ਗੀ ਹੈ ਕਿ ਜੀ ਅਸੀਂ ਪਹਿਲਾਂ ਇੰਨਾ ਮਾਣ ਦਿੰਦੇ ਰਹੇ ਔਰ ਤੁਸੀਂ ਲੋੜ ਪਈ ਤੁਸੀਂ ਛੱਡ ਕੇ ਉੱਧਰ ਚਲੇ ਗਏ। ਹੁਣ ਜਦੋਂ ਅਗਲੀ ਇਲੈਕਸ਼ਨ ਆਊਗੀ ਵਿਧਾਨ ਸਭਾ ਦੀ ਸਤਾਈ 'ਚ, ਤੇ ਉਦੋਂ ਵੜਿੰਗ ਸਾਹਿਬ ਫੇਰ ਕਹਿਣਗੇ ਮੈਨੂੰ ਗਿੱਦੜਬਾਹੇ ਤੋਂ ਦੁਬਾਰਾ ਫਿਰ ਮੌਕਾ ਦਿਓ, ਫਿਰ ਲੁਧਿਆਣਾ ਛੱਡ ਦੇਣਗੇ ਜੀ। ਮਤਲਬ ਇਸ ਕਿਸਮ ਦੀ ਰਾਜਨੀਤੀ ਜਿਹੜੀ ਹੈ ਆਪਣੀ ਕੁਰਸੀਆਂ ਲਈ, ਆਪਣੀ ਸ਼ੋਹਰਤ ਵਾਸਤੇ, ਆਪਣਾ ਰਾਜਨੀਤਿਕ ਕੱਦ ਵਧਾਉਣ ਵਾਸਤੇ ਕਰਦੇ ਆ ਜੀ। ਪੰਜਾਬ ਦੇ ਲੋਕਾਂ ਦੀ ਭਾਵਨਾ ਜਿਹੜੀ ਹੈ ਨਹੀਂ ਉਹਨੂੰ ਨਹੀਂ ਮਹਿਸੂਸ ਕਰਦੇ। ਜਿਹੜੇ ਸਾਡੇ ਡਿੰਪੀ ਢਿੱਲੋਂ ਸਾਹਿਬ ਨੇ ਜੀ, ਆਰਗੈਨਿਕ ਨੇ, ਜ਼ਮੀਨੀ ਲੈਵਲ ਤੇ ਨੇ ਔਰ ਪਹਿਲੀ ਵਾਰ ਵਿਧਾਇਕ ਬਣ ਬਣ ਰਹੇ ਨੇ, ਉਹਨਾਂ ਨੂੰ ਮੁਬਾਰਕ ਹੈ ਇਸ ਗੱਲ ਦੀਆਂ। ਔਰ ਉਹ ਰਾਜਾ ਵੜਿੰਗ ਹੋਰਾਂ ਨਾਲੋਂ ਕਈ ਗੁਣਾ ਬਿਹਤਰ ਜਿਹੜਾ ਉਹ ਗਿੱਦੜਬਾਹੇ ਲਈ ਕੰਮ ਕਰਨਗੇ ਜੀ।
ਕੀ ਲੱਗਦਾ ਨਹੀਂ ਕਿਤੇ ਕਿਤੇ ਨਾ ਕਿਤੇ ਕਾਂਗਰਸ ਦੀ ਆਪ ਦੀ ਖਿੱਚੋਤਾਣ ਰਾਜਾ ਵੜਿੰਗ ਨੂੰ ਇਹ ਹਾਰ ਦਾ ਸਾਹਮਣਾ ਦੇਖਣਾ ਪਊ ਕਿਤੇ ਨਾ ਕਿਤੇ?
ਦੇਖੋ, ਪ੍ਰਧਾਨ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਨਾ ਜੀ, ਨੈਗੇਟਿਵਿਟੀ ਪੋਜ਼ਿਟਿਵਿਟੀ ਦੋਨਾਂ ਦਾ ਪ੍ਰਧਾਨ ਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੇ ਕੀ ਚੱਲ ਰਿਹਾ, ਉਹਦੇ ਤੇ ਗੌਰ ਕਰਨਾ ਉਹਨਾਂ ਦਾ ਹੀ ਫਰਜ਼ ਬਣਦਾ ਜੀ। ਤੇ ਉਹਨਾਂ ਦੀ ਪਾਰਟੀ ਹੈ ਕਾਂਗਰਸ, ਉਹਨਾਂ ਨੇ ਉਹਨਾਂ ਨੇ ਇਸ ਚੀਜ਼ ਨੂੰ ਦੇਖਣਾ ਸੀਗਾ। ਜਿੱਥੇ ਤੱਕ ਸਾਡੀ ਗੱਲ ਹੈ ਜੀ, ਅਸੀਂ ਆਪਣੇ ਤਰੀਕੇ ਨਾਲ ਬਹੁਤ ਅੱਛੇ ਤਰੀਕੇ ਨਾਲ ਆਪਣੇ ਕੀਤੇ ਕੰਮ, ਛੇ ਸੌ ਯੂਨਿਟ ਬਿਜਲੀ ਮਾਫ, ਅਠਤਾਲੀ ਹਜ਼ਾਰ ਨੌਕਰੀਆਂ, ਸੇਫਟੀ ਗੱਡੀਆਂ ਸੜਕਾਂ 'ਤੇ ਖੜ੍ਹੀਆਂ ਹੋ ਗਈਆਂ, ਕਿਸਾਨ ਦੇ ਖੇਤਾਂ 'ਚ ਪਾਣੀ ਆ ਗਿਆ ਟੇਲਾਂ ਤੱਕ, ਉਹ ਅਸੀਂ ਸਾਰੀਆਂ ਗੱਲਾਂ ਦੱਸੀਆਂ ਨੇ। ਔਰ ਸ਼ਹਿਰ ਦੇ ਲਈ ਵੀ ਜਿਵੇਂ ਮੀਤ ਹੇਰ ਸਾਹਿਬ ਨੇ ਕੰਮ ਕੀਤੇ ਆ ਬਰਨਾਲੇ ਦੇ ਵਿੱਚ, ਗਿੱਦੜਬਾਹਾ ਔਰ ਡੇਰਾ ਬਾਬਾ ਨਾਨਕ, ਚੱਬੇਵਾਲ, ਸਾਰੇ ਕਿਤੇ, ਤਾਂ ਉਹ ਜਿਹੜੇ ਕੰਮ ਅਧੂਰੇ ਨੇ, ਲੋਕ ਇਹ ਚੀਜ਼ ਨੂੰ ਅੱਛੇ ਤਰੀਕੇ ਨਾਲ ਜਾਣਦੇ ਕਿ ਸਰਕਾਰ ਤੋਂ ਬਿਨਾਂ ਡਿਵੈਲਪਮੈਂਟ ਕਰਨੀ ਬਹੁਤ ਔਖੀ ਹੈ ਜੀ। ਅਗਰ ਜਿੱਤ ਵੀ ਜਾਓਗੇ ਤਾਂ ਡਿਵੈਲਪਮੈਂਟ ਤਾਂ ਸਰਕਾਰ ਨਾਲ ਹੀ ਹੋਣੀ ਹੈ ਜੀ। ਫਿਰ ਕਿਤੇ ਨਾ ਕਿਤੇ ਨਿਰਾਸ਼ਾ ਹੱਥ ਲੱਗਦੀ, ਉਹ ਉਹ ਗਤੀ ਨਹੀਂ ਡਿਵੈਲਪਮੈਂਟ ਦੇ ਵਿੱਚ ਆ ਸਕਦੀ ਜਿਹੜੀ ਮੌਜੂਦਾ ਸਰਕਾਰ ਦੇ ਵਿੱਚ ਮੌਜੂਦਾ ਸਰਕਾਰ ਦਾ ਐਮਐਲਏ ਕਰ ਸਕਦਾ ਜੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਸਰਕਾਰਾਂ ਦਾ ਪ੍ਰਭਾਵ ਵੀ ਜਿਮਨੀ ਚੋਣਾਂ ਦੇ ਉੱਪਰ, ਵੋਟਰਾਂ ਦੇ ਉੱਪਰ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ? ਪਿਛਲੀਆਂ ਸਰਕਾਰਾਂ ਦੀ ਗੱਲ ਕਰੀ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਜਿਮਨੀ ਚੋਣਾਂ ਤੇ ਉਹ ਸਰਕਾਰਾਂ ਵੱਲੋਂ ਜਿੱਤੀਆਂ, ਚਾਹੇ ਅਕਾਲੀ ਦਲ ਦੀ ਹੋਵੇ ਚਾਹੇ ਕਾਂਗਰਸ ਦੀ ਹੋਵੇ। ਅੱਜ ਆਮ ਆਦਮੀ ਪਾਰਟੀ ਸਰਕਾਰ ਆ, ਕਹਿੰਦੇ ਇਹ ਵੀ ਜਿੱਤ ਰਹੀ ਹੈ।
ਬਿਲਕੁਲ ਜੀ, ਫਰਕ ਤਾਂ ਹੁੰਦਾ ਹੀ ਹੈ ਜੀ। ਬੇਸਿਕਲੀ ਇਹ ਸਾਈਕੋਲੋਜੀਕਲੀ ਇੱਕ ਲੋਕਾਂ ਦਾ ਇੱਕ ਮਾਈਂਡ ਸੈੱਟ ਹੁੰਦਾ ਜੀ ਕਿ ਕੰਮ ਕੌਣ ਕਰਾ ਸਕਦਾ, ਕੰਮ ਕੌਣ ਕਰਾ ਸਕਦਾ, ਜਿਹੜਾ ਮੌਜੂਦਾ ਸਰਕਾਰ ਦੇ ਵਿੱਚ ਹਿੱਸੇਦਾਰ ਹੋਵੇ, ਐਮਐਲਏ ਹੋਵੇ, ਉਹੀ ਕਰਾ ਸਕਦਾ। ਦੂਜੇ ਬੰਦੇ ਦਾ ਤਾਂ ਇੰਨਾ ਕੁ ਕਹਿ ਕੇ ਸਰ ਜਾਂਦਾ ਵੀ ਮੈਂ ਤਾਂ ਸਰਕਾਰ ਦੇ ਵਿੱਚ ਐਮਐਲਏ ਆ ਜੀ, ਸਰਕਾਰ ਮੇਰੀ ਹੈ ਨਹੀਂ ਜੀ, ਮੇਰੇ ਕੋਲ ਕੋਈ ਫੰਡ ਹੈ ਨਹੀਂ ਜੀ, ਮੈਂ ਮਾਫੀ ਚਾਹੁੰਦਾ, ਮੈਂ ਤਾਂ ਕੁਝ ਕਰ ਨਹੀਂ ਸਕਦਾ, ਇੰਨਾ ਕਹਿ ਕੇ ਸਰ ਜਾਂਦਾ। ਪਰ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਸਰਕਾਰ ਦੇ ਵਿੱਚ ਹੋਵੇ ਤਾਂ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉਹਦੇ ਕੋਲੇ ਇਹ ਕਹਿਣ ਨੂੰ ਕੋਈ ਜਗ੍ਹਾ ਨਹੀਂ ਹੁੰਦੀ ਔਰ ਕੰਮ ਕਰਨ ਨੂੰ ਹੀ ਥਾਂ ਹੁੰਦੀ ਹੈ ਵੀ ਭਾਈ ਤੁਹਾਡੇ ਸਾਰੇ ਕੰਮ ਅਸੀਂ ਕਰਾਂਗੇ।
ਬਿਲਕੁਲ। ਲਾਸਟ ਸਵਾਲ ਆ ਐਮਐਲਏ ਸਾਹਿਬ, ਜਿਸ ਤਰ੍ਹਾਂ ਕਿ ਇਹ ਸੀਟਾਂ ਖਾਲੀ ਹੁੰਦੀਆਂ ਨੇ ਜਦੋਂ ਚੋਣਾਂ ਹੁੰਦੀਆਂ ਨੇ, ਵਜਨ ਜਨਤਾ ਦੇ ਪੈਂਦਾ, ਕਿ ਮੌਜੂਦਾ ਵਿਧਾਇਕਾਂ ਨੂੰ ਜਾਂ ਮੌਜੂਦਾ ਮੰਤਰੀਆਂ ਨੂੰ ਲੋਕ ਸਭਾ ਟਿਕਟਾਂ ਦੇਣੀਆਂ ਚਾਹੀਦੀਆਂ ਨੇ ਜਾਂ ਨਹੀਂ
ਦੇਖੋ, ਇਹਦੇ 'ਚ ਮੈਂ ਜਾਣਾ ਨਹੀਂ ਚਾਹੁੰਦਾ ਜੀ, ਇਹ ਹਾਈ ਕਮਾਂਡ ਦਾ ਫੈਸਲਾ ਹੁੰਦਾ। ਕਿਸੇ ਵੀ ਪਾਰਟੀ ਦੇ ਵਿੱਚ ਹਾਈ ਕਮਾਂਡ ਫੈਸਲਾ ਕਰਦੀ ਹੈ ਔਰ ਬੜੇ ਤਰਕ ਨਾਲ ਕਰਦੀ ਹੈ, ਸਰਵੇ ਨਾਲ ਕਰਦੀ ਹੈ, ਸੋਚ ਸਮਝ ਕੇ ਕਰਦੀ ਹੈ। ਇਹ ਫੈਸਲਾ ਹਾਈ ਕਮਾਂਡ ਦਾ ਹੁੰਦਾ ਜੀ। ਪੋਲੀਟੀਕਲ ਤੌਰ ਤੇ ਦੇਖੋ, ਪੋਲੀਟੀਕਲ ਤੌਰ ਤੇ ਕਈ ਚੀਜ਼ਾਂ ਹੁੰਦੀਆਂ ਨੇ ਜੀ, ਇਕੱਲੀ ਇੱਕ ਚੀਜ਼ ਨਹੀਂ ਹੁੰਦੀ।
ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਪੋਲੀਟੀਕਲ ਤੌਰ ਤੇ ਬਹੁਤ ਚੀਜ਼ਾਂ ਜਿਹੜੀਆਂ ਨੇ ਮੈਟਰ ਕਰਦੀਆਂ ਨੇ ਤੇ ਉਹਦੇ ਮੁਤਾਬਕ ਹੀ ਫੈਸਲਾ ਹੁੰਦਾ। ਇਹ ਸਮੇਂ-ਸਮੇਂ ਤੇ ਇਕੱਲਾ ਆਪਣੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਓਵਰਆਲ ਵਰਲਡ ਦੇ ਵਿੱਚ ਇਹ ਸਿਨੈਰੀਓ ਹੈ ਕਿ ਮੌਕੇ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਸੋਚ ਸਮਝ ਕੇ ਫੈਸਲਾ ਕਰਦੀਆਂ ਔਰ ਜਿਹੜਾ ਹਾਈ ਕਮਾਂਡ ਫੈਸਲਾ ਕਰਦੀ ਮੰਨਣਾ ਪੈਂਦਾ ਜੀ।
ਅ, ਬਿਲਕੁਲ ਗਿੱਦੜਬਾਹਾ ਤੇ ਨਿਸ਼ਾਨਾ ਵੀ ਸਾਧਿਆ ਕਿਤੇ ਨਾ ਕਿਤੇ ਨਾਭਾ ਦੇ ਵਿਧਾਇਕ ਨੇ। ਕਹਿੰਦੇ ਪਹਿਲਾਂ ਗਿੱਦੜਬਾਹਾ ਛੱਡਿਆ, ਲੁਧਿਆਣਾ ਗਏ, ਲੁਧਿਆਣੇ ਤੋਂ ਬਾਅਦ ਕਹਿੰਦੇ ਫਿਰ ਅ, ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਗਿੱਦੜਬਾਹਾ ਤੋਂ ਚੋਣ ਲੜ ਸਕਦੇ, ਪਰ ਹੁਣ ਲੋਕਾਂ ਨੇ ਕਹਿੰਦੇ ਨਕਾਰ ਦਿੱਤਾ। ਨਾਭਾ ਤੋਂ ਹਰਮੀਤ ਸਿੰਘ ਮਾਨ।